ਜੰਮੂ ਕਟੜਾ ਹਾਈਵੇ ਦੇ ਜਿਹੜੇ ਅ, ਰੋਡ ਬਣ ਰਹੇ ਆ, ਉਹਦੇ ਉੱਪਰ ਜਿਹੜੀ ਭਰਤੀ ਪੈ ਰਹੀ ਆ, ਉਹ ਪਿੰਡਾਂ ਦੇ ਵਿੱਚ ਜਿਹੜੇ ਠੇਕੇਦਾਰਾਂ ਦੇ ਥਰੂ ਜਿਹੜੀ ਆ ਮਾਈਨਿੰਗ ਕੀਤੀ ਜਾ ਰਹੀ ਆ। ਇਸ ਵਕਤ ਅਸੀਂ ਪਿੰਡ ਟੁੱਟ ਕਲਾਂ ਔਰ ਹੁਸੈਨਪੁਰ ਦੇ ਵਿਚਕਾਰ ਖੜੇ ਆ, ਜਿੱਥੇ ਕਿ ਮਾਈਨਿੰਗ ਹੋ ਰਹੀ ਆ ਔਰ ਮਾਈਨਿੰਗ ਵੀ ਇਸ ਤਰੀਕੇ ਨਾਲ ਹੋ ਰਹੀ ਆ ਕਿ ਇਹ ਜਿਹੜੇ ਅ, ਘੱਟੋ ਘੱਟ ਪੰਦਰਾਂ ਜਾਂ ਸੋਲਾਂ ਫੁੱਟ ਜਿਹੜੀ ਆ ਉਹ ਮਾਈਨਿੰਗ ਹੋ ਚੁੱਕੀ ਆ। ਪਿੰਡ ਦੇ ਜਿਹੜੇ ਮੋਹਤਵਰ ਬੰਦੇ ਨੇ ਹੁਸੈਨਪੁਰ ਦੇ, ਉਹ ਇਸ ਵਕਤ ਮਾਈਨਿੰਗ ਵਾਲੀ ਜਗ੍ਹਾ ਤੇ ਪਹੁੰਚੇ ਆ। ਉਹਨਾਂ ਨੂੰ ਪੁੱਛਦੇ ਆ ਕਿ ਕੀ ਪ੍ਰੋਬਲਮ ਆ ਰਹੀ ਹੈ ਜੀ। ਹਾਂਜੀ ਸਰ, ਦੱਸੋ ਜੀ।
ਜੀ, ਪ੍ਰੋਬਲਮ ਜ਼ਿਆਦਾ ਇਹ ਆ ਜੀ, ਅਹ ਤਕਰੀਬਨ ਇਹ ਜਿਹੜੀ ਮਿੱਟੀ ਚੁਕਾ ਰਹੀ ਆ ਬਲੈਤੀ, ਜਿਹੜੇ ਬਾਹਰ ਐਨ ਆਰ I ਬੈਠੇ ਨਾ ਲੋਕ, ਉਹ ਮਿੱਟੀ ਚੁਕਾਉਂਦੇ ਆ।
ਜੀ।
ਉਹ ਇਸ ਕਰਕੇ ਚੁਕਾਉਂਦੇ ਆ ਵੀ ਸਾਨੂੰ ਪੰਦਰਾਂ ਵੀਹ ਫੁੱਟ ਮਿੱਟੀ ਚ ਚੁਕਾ ਦਈਏ, ਉਹਦੇ ਪੈਸੇ ਵੱਟੇ ਜਾਣ ਤੀਹ ਲੱਖ ਰੁਪਈਆ, ਬਾਅਦ ਚ ਜਾਂ ਵੇਚੀ ਜ਼ਮੀਨ ਵੇਚ ਦਈਏ, ਫਿਰ ਵੀ ਸਾਨੂੰ ਪੰਦਰਾਂ ਵੀਹ ਲੱਖ ਮਿਲ ਜਾਣਾ।
ਜੀ।
ਇਹ ਲਾਲਚ ਵਿੱਚ ਆ ਕੇ ਉਹ ਤਾਂ ਲੋਕ ਚੁਕਾਉਂਦੇ ਆ ਮਿੱਟੀ, ਜਿਹੜੇ ਆਪਣੇ ਹੋਰ ਨਾਲ ਪੈਲੀ ਲੱਗਦੀ ਆ ਉਹਨੂੰ ਬਹੁਤ ਮੁਸੀਬਤ ਬਣ ਜਾਂਦੀ ਆ।
ਜੀ।
ਮੁਸੀਬਤ ਇਸ ਕਰਕੇ ਆ, ਅਠਾਰਾਂ ਫੁੱਟ ਇੱਕ ਜਗ੍ਹਾ ਨੀਵੀਂ ਨੀਵਾਂ ਹੋ ਗਿਆ ਖੱਤਾ, ਉਸ ਕਰਕੇ ਜਦੋਂ ਪਾਣੀ ਉਸ ਉੱਚੇ ਖੱਤੇ ਦਾ ਟੁੱਟੂਗਾ, ਉਹ ਘੜਲ ਪੈ ਜਾਣੇ ਆ, ਘੜਲ ਪੈ ਜਾਣੇ ਆ, ਜਾਂ ਉਹ ਫਿਰ ਮਿੱਟੀ ਚੁਕਾਊਗਾ ਵੀਹ ਫੁੱਟ ਉਹ ਵੀ ਨਾਲ ਦਾ ਕਿ ਨਹੀਂ। ਇਹ ਸਰਕਾਰ ਦੇ ਸਿਰਫ ਧੱਕੇਸ਼ਾਹੀ ਕਰਦੀ ਸਰਕਾਰ, ਸਿਰਫ ਤੋਂ ਅਹ, ਸਿਰਫ ਪੰਜ ਜਾਂ ਸੱਤ ਫੁੱਟ ਮਿੱਟੀ ਚੱਕੀ ਜਾਵੇ ਕੋਈ ਏਡਾ ਨੁਕਸਾਨ ਨਹੀਂਗਾ। ਇਹ ਅਠਾਰਾਂ ਫੁੱਟ ਆ ਦੇਖੋ ਜੀ ਮਿੱਟੀ ਚੱਕ ਹੁੰਦੀ ਆ। ਇਹ ਸਰਕਾਰ ਜਿਹੜੀ ਸੈਂਟਰ ਦੀ ਬਿਲਕੁਲ ਧੱਕਾ ਕਰ ਰਹੀ ਆ ਜ਼ਿਮੀਂਦਾਰਾਂ ਦੇ ਨਾਲ। ਇਹ ਸਿਰਫ ਇਸ ਕਰਕੇ ਹੋ ਰਿਹਾ ਕਿ ਆਪਣਾ ਏਕਾ ਨਹੀਂ। ਜੇ ਆਪਣਾ ਪਿੰਡਾਂ ਦੇ ਵਿੱਚ ਏਕਾ ਹੋਵੇ ਤੇ ਇਸ ਕੰਮ ਨੂੰ ਕੁਛ ਰੋਕਿਆ ਜਾ ਸਕਦਾ। ਇਹ ਤੇ ਜਿਹੜੀ ਪੈਲੀ ਲੱਗਦੀ ਉਹਨੂੰ ਹੀ ਦੁੱਖ ਆ, ਦੂਜੇ ਨੂੰ ਇਸ ਕਰਕੇ ਵਾਲਾ ਦੁੱਖ ਨਹੀਂਗਾ। ਤਾਂ ਇਸ ਕਰਕੇ ਏਕੇ ਤੋਂ ਬਗੈਰ ਨਾ ਏਕਾ ਕਰਕੇ ਇਹ ਧੱਕਾ ਹੋ ਰਿਹਾ ਜੀ।
ਤੇ ਇਹ ਜਿਹੜਾ ਪੰਦਰਾਂ ਵੀਹ ਫੁੱਟ ਜਿਹੜਾ ਥੱਲੇ ਇਹ ਮਾਈਨਿੰਗ ਹੋ ਚੁੱਕੀ ਆ, ਇਹਦੇ ਨਾਲ ਅ, ਜਿਹੜਾ ਅ, ਤੁਹਾਡਾ ਜਿਹੜਾ ਖੇਤ ਆ ਉਹਨੂੰ ਕੀ ਨੁਕਸਾਨ ਹੋ ਸਕਦਾ?
ਨੁਕਸਾਨ ਜੀ, ਜਦੋਂ ਜ਼ਿਆਦਾ ਮੀਂਹ ਬਾਰਿਸ਼ ਪੈਂਦੀ ਆ, ਬਾਰਿਸ਼ ਪੈ ਕੇ ਪਾਣੀ ਟੁੱਟ ਜਾਂਦਾ ਆ, ਘੜਲ ਪੈ ਜੂਗੇ, ਨੁਕਸਾਨ ਆ, ਦੋ ਦੋ ਕਨਾਲ ਅ, ਰੁੜ ਜਾਣੀ ਮਿੱਟੀ ਉਹ ਕਿੱਦਾਂ ਫੇਰ ਕਿਸ ਕਿਹੜੇ ਤਰੀਕੇ ਦੇ ਨਾਲ ਫੇਰ ਪੂਰੂਗਾ?
ਜੀ। ਜੀ।
ਹਾਂਜੀ, ਇਹ ਬਹੁਤ ਜ਼ਿਆਦਾ ਨੁਕਸਾਨ ਹੈ ਖੱਤਿਆਂ ਵਾਲਿਆਂ ਦੇ ਨਾਲ।
ਤੇ ਤੋਂ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਦੇ ਕੋਲੋਂ?
ਪ੍ਰਸ਼ਾਸਨ ਤੋਂ ਇਹ ਜਿਹੜਾ ਰੋਕਿਆ ਜਾਵੇ, ਜਿਹੜੀ ਕਾਨੂੰਨੀ ਤੌਰ ਤੇ ਜੋ ਮਿੱਟੀ ਚੱਕ ਹੁੰਦੀ ਉਸ ਹਿਸਾਬ ਨਾਲ ਚੱਕੀ ਜਾਵੇ, ਜਿਹੜੀ ਨਜਾਇਜ਼ ਬੇਕਾਨੂੰਨੀ ਆ ਉਹ ਮਿੱਟੀ ਇੰਨੀ ਨਾ ਚੱਕੀ ਹੋ ਜਾਵੇ। ਇਸ ਕਰਕੇ ਸਾਡੇ ਨਾਲ ਧੱਕਾ ਹੋ ਰਿਹਾ ਆ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜੋ ਕਾਨੂੰਨੀ ਤੌਰ ਤੇ ਜਿਹੜੀ ਆ ਪੰਜ ਜਾਂ ਸੱਤ ਫੁੱਟ ਜਿੰਨੀ ਵੀ ਕਾਨੂੰਨ ਵਿੱਚ ਆ ਉਨੀ ਮਿੱਟੀ ਚੱਕੀ ਜਾਵੇ, ਜਿਹੜੇ ਅਠਾਰਾਂ ਫੁੱਟ ਚੱਕ ਹੁੰਦੀ ਹੈ ਇਹ ਬਿਲਕੁਲ ਸਾਡੇ ਨਾਲ ਧੱਕਾ ਹੁੰਦਾ ਜੀ।
ਤੇ ਜਿਹੜੀ ਇਹ ਅਠਾਰਾਂ ਫੁੱਟ ਜਿਹੜੀ ਮਿੱਟੀ ਹੁਣ ਚੁੱਕੀ ਗਈ ਆ, ਇਹਦਾ ਕੀ ਹੱਲ ਹੋਏਗਾ? ਕਿਉਂਕਿ ਦੇਖੋ ਜਿਹੜੀ ਮਿੱਟੀ ਪੱਟੀ ਗਈ ਆ, ਇਹ ਦੁਬਾਰਾ ਤੇ ਇਹਦੇ ਵਿੱਚ ਭਰਨ ਨਹੀਂ ਲੱਗੇ, ਪਰ ਨੁਕਸਾਨ ਤਾਂ ਹੈ।
ਹਾਂ, ਨੁਕਸਾਨ ਤਾਂ ਹੈਗਾ ਆ, ਨੁਕਸਾਨ ਹਜੇ ਵੀ ਹੱਲ ਹੋ ਸਕਦਾ, ਐਸੀ ਗੱਲ ਨਹੀਂ।
ਜੀ।
ਇਹ ਜਿਹੜੀ ਉੱਚੇ ਜਗ੍ਹਾ ਆ ਇਹ ਕਰਾ ਕੇ ਉਹ ਨੀਵੇਂ ਥਾਂ ਪਾਈ ਜਾਵੇ। ਇਸ ਕਰਕੇ ਜਿਹੜੇ ਠੇਕੇਦਾਰ ਆ ਇਹਨਾਂ ਦੇ, ਉਹ ਕੋ ਸੋਚਣ ਵੀ ਨਹੀਂ ਇੰਨਾ ਚਾਹੀਦਾ, ਇਹ ਬਿਲਕੁਲ ਸਾਡੇ ਨਾਲ ਧੱਕਾ ਹੁੰਦਾ ਜ਼ਿਮੀਂਦਾਰਾਂ ਦੇ ਨਾਲ।
ਜੀ।
ਇਸ ਕਰਕੇ ਹੱਲ ਵੀ ਹੋ ਸਕਦਾ ਇਹਦਾ ਹਜੇ। ਪਰ
ਬਿਲਕੁਲ ਜੀ, ਸਾਡੇ ਨਾਲ ਅ, ਨੌਜਵਾਨ ਅ, ਹੈਗੇ ਆ ਜੀ, ਉਹਨਾਂ ਨਾਲ ਵੀ ਗੱਲ ਕਰਦੇ ਆ। ਸਰ, ਜਿਹੜਾ ਤੁਹਾਡਾ ਖੇਤ ਆ ਬਿਲਕੁਲ ਨਾਲ ਲੱਗਦਾ ਆ, ਅ, ਇੱਧਰ ਕੈਮਰਾ ਦੇਖੋ ਤੁਸੀਂ, ਇੱਧਰ ਆਓ ਇੱਧਰ। ਹਾਂ, ਤੇ ਇਹ ਜਿਹੜਾ ਤੁਹਾਡਾ ਨੁਕਸਾਨ ਆ, ਇਹ ਕਿਸ ਤਰ੍ਹਾਂ ਤੁਸੀਂ ਜਿਹੜੇ ਮਾਈਨਿੰਗ ਦੇ ਜਿਹੜੇ ਅਫਸਰ ਆ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਨਹੀਂ, ਉਹ ਉਹਨਾਂ ਨੇ ਕੁਝ ਦੱਸਿਆ ਨਹੀਂ, ਸੈਟੀਸਫਾਈ ਨਹੀਂ ਕਰ ਸਕੇ। ਕਹਿੰਦੇ ਕੱਲ ਆਵਾਂਗੇ, ਅੱਜ ਸੰਡੇ ਆ, ਛੁੱਟੀ ਤੇ ਆ ਅਸੀਂ ਸਾਰੇ।
ਜੀ।
ਤੇ ਉਹ ਨਾਲ ਆਲੂ ਬੀਜੇ ਆ ਆਪਣੇ, ਜੇ ਇੱਕ ਬਾਰਿਸ਼ ਪੈ ਗਈ ਤਾਂ ਸਾਰਾ ਘੱਲ ਪੈ ਕੇ ਫਸਲ ਇੱਧਰ ਹੋ ਜਾਣੀ ਆ।
ਜੀ। ਜੀ।
ਇਹਨੂੰ ਰੋਕਿਆ ਜਾਵੇ, ਪ੍ਰਸ਼ਾਸਨ ਨੂੰ ਬੇਨਤੀ ਆ ਹੱਥ ਜੋੜ ਕੇ।
ਤੇ ਇਹ ਹੁਣ ਅ, ਇਹਨਾਂ ਨੂੰ ਰੋਕਿਆ ਗਿਆ ਜਾਂ ਇਹ ਆਪਣੇ ਆਪ ਰੁਕ ਗਏ ਜੀ?
ਨਹੀਂ, ਰੋਕਿਆ ਜੀ।
ਜੀ।
ਮੈਂ- ਅਸੀਂ ਆ ਕੇ ਰੋਕਿਆ ਆ।
ਜੀ, ਤੇ ਤੁਹਾਡੀ ਹੁਣੇ ਫੋਨ ਤੇ ਉਹਨਾਂ ਨਾਲ ਗੱਲ ਹੋਈ ਹੈ? ਕੀ ਕਹਿੰਦੇ?
ਫੋਨ ਤੇ ਹਾਂ, ਕਹਿੰਦੇ ਕੱਲ ਆਵਾਂਗੇ, ਟਾਈਮ ਲੈ ਲਿਆ ਸਾਡੇ ਤੋਂ, ਕਹਿੰਦੇ ਕੱਲ ਆ ਕੇ ਦੱਸਾਂਗੇ, ਪਿੰਡ ਪਿੰਡ ਆਉਣਗੇ ਕੱਲ ਨੂੰ।
ਠੀਕ ਹੈ ਜੀ।
ਹਾਂਜੀ।
ਪਿੰਡਾਂ ਦੇ ਵਿੱਚ ਜਿਹੜੇ ਅ, ਕਿਸਾਨ ਆ, ਜਿਨ੍ਹਾਂ ਦੀਆਂ ਫਸਲਾਂ ਬੀਜੀਆਂ ਹੋਈਆਂ, ਪੁੱਤਾਂ ਵਾਂਗੂ ਪਾਲੀਆਂ ਇਹ ਜਿਹੜੀਆਂ ਫਸਲਾਂ ਆ, ਉਹਨਾਂ ਦਾ ਨੁਕਸਾਨ ਹੋਣਾ ਇੱਕ ਲਗਭਗ ਤੈਅ ਆ, ਕਿਉਂਕਿ ਜੇ ਜਿਹੜੀ ਅ, ਖੇਤ ਦੇ ਨਾਲ ਲੱਗਦੀ ਜ਼ਮੀਨ ਆ ਉਹਦੇ ਵਿੱਚ ਜੇ ਪੰਦਰਾਂ ਫੁੱਟ ਨੀਚੇ ਮਾਈਨਿੰਗ ਕੀਤੀ ਜਾਊਗੀ ਤਾਂ ਅ, ਇਹ ਪੱਕੀ ਗੱਲ ਹੈ ਕਿ ਬਰਸਾਤਾਂ ਦੇ ਮੌਸਮਾਂ ਦੇ ਵਿੱਚ ਇਹ ਜਿਹੜੀ ਫਸਲ ਆ, ਜਿਹੜੀ ਪਾਲੀ ਹੋਈ ਆ ਜਾਂ ਜਿਹੜੀ ਤਿਆਰ ਹੋਈ ਆ, ਇਹ ਖਰਾਬ ਹੋਏਗੀ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਇੱਕ ਵਾਰ ਜ਼ਰੂਰ ਦਿਖਾਉਣ ਕਿ ਇੱਥੇ ਦੇਖੋ ਅ, ਕਿੰਨੀ ਜ਼ਿਆਦਾ ਜਿਹੜੀ ਮਾਈਨਿੰਗ ਹੈ ਔਰ ਥੱਲੇ ਜਿਹੜਾ ਰੇਤਾ ਦਾ ਲੈਵਲ ਆ ਉਹ ਵੀ ਆ ਗਿਆ ਆ ਔਰ ਰੁਕ ਨਹੀਂ ਰਿਹਾ ਇਹ ਸਿਲਸਿਲਾ, ਕਿਉਂਕਿ ਪਿੰਡ ਦੇ ਲੋਕ ਇਕੱਠੇ ਹੋ ਕੇ ਅ, ਇਹਨਾਂ ਨੂੰ ਪਹਿਲਾਂ ਇੱਕ ਦੋ ਦਿਨ ਕਹਿੰਦੇ ਰਹੇ ਆ ਕਿ ਇਹ ਮਾਈਨਿੰਗ ਬੰਦ ਕਰੋ, ਪਹਿਲਾਂ ਸਾਨੂੰ ਇਹਦੇ ਪੇਪਰ ਦਿਖਾਓ। ਕਾਨੂੰਨੀ ਤੌਰ ਤੇ ਕਾਨੂੰਨ ਕਹਿੰਦਾ ਕਿ ਜਿਹੜੀ ਆ ਘੱਟ ਤੋਂ ਘੱਟ ਜਿਹੜੀ ਆ ਚਾਰ ਫੁੱਟ ਜਿਹੜੀ ਮਾਈਨਿੰਗ ਆ ਉਹ ਹੋਣੀ ਚਾਹੀਦੀ ਆ ਔਰ ਵੱਧ ਤੋਂ ਵੱਧ ਜੇ ਵੀ ਕਰਦੇ ਆ ਤੇ ਅੱਠ ਫੁੱਟ ਤੱਕ ਹੋ ਸਕਦੀ ਆ, ਲੇਕਿਨ ਇੱਥੇ ਤਾਂ ਬਹੁਤ ਵੱਡੇ ਵੱਡੇ ਟੋਏ ਪਏ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਪਿੰਡਾਂ ਦੇ ਇਹ ਜਿਹੜੇ ਕਿਸਾਨ ਆ ਇਹਨਾਂ ਦੀਆਂ ਫਸਲਾਂ ਨੂੰ ਨੁਕਸਾਨ ਹੋ ਜਿਹੜੇ ਨੁਕਸਾਨ ਹੋਣੇ ਆ, ਇਹਨਾਂ ਦੀ ਭਰਪਾਈ ਤਾਂ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਕੀਤੀ ਨਹੀਂ ਗਈ, ਕਿਉਂਕਿ ਬੜਾ ਕਿਸਾਨਾਂ ਦਾ ਨੁਕਸਾਨ ਪਿੱਛੇ ਹੋਇਆ, ਅਜੇ ਤੱਕ ਤਾਂ ਉਹ ਭਰਪਾਈ ਨਹੀਂ ਹੋਈ ਤੇ ਇਹ ਆਉਣ ਵਾਲਾ ਸਮਾਂ ਜਿਹੜਾ ਆ ਖਰਾਬ ਹੈ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ Sukhwinder Sohal, ਨਕੋਦਰ।